ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਭੈਣ ਜੀ, ਅੱਜ ਆਪਾਂ ਦੱਸਦੇ ਹਾਂ ਤੁਹਾਨੂੰ ਹੋਮ ਰੈਮੇਡੀ, ਇੱਕ ਬਹੁਤ ਹੀ ਸੌਖਾ ਜਿਹਾ ਤਰੀਕਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਆਜੋ ਜੀ, ਬਹੁਤ ਪੁਰਾਣੀ ਕਹਾਵਤ ਆ, ਜਿਵੇਂ ਆਪਾਂ ਕਹਿ ਦਿੰਨੇ ਆ ਕਿ ਹਾਏ ਹਾਏ, ਇਹਦਾ ਤਾਂ ਰੰਗ ਦੇਖੀ ਕਿੰਨਾ ਮੱਕੀ ਦੇ ਆਟੇ ਵਰਗਾ ਏ। ਤੇ ਅੱਜ ਆਪਾਂ ਮੱਕੀ ਦੇ ਆਟੇ ਤੋਂ ਹੀ ਤਿਆਰ ਕਰਦੇ ਹਾਂ। ਆ ਦੇਖੋ ਜੀ, ਆਪਾਂ ਮੱਕੀ ਦਾ ਆਟਾ ਆਪਣੇ ਫੇਸ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਆਪਾਂ ਚਮਚੇ ਤੋਂ ਥੋੜਾ ਜਿਹਾ ਘੱਟ ਪਾਇਆ ਇਹਦੇ ਵਿੱਚ, ਟੇਬਲ ਸਪੂਨ, ਪੌਣਾ ਕੁ ਟੇਬਲ ਸਪੂਨ ਆਪਾਂ ਮੱਕੀ ਦਾ ਆਟਾ ਪਾ ਲਿਆ। ਤੇ ਆ ਆਪਾਂ ਲੱਸੀ ਹੈ, ਨਾ ਤਾਂ ਦਹੀਂ ਆ ਨਾ ਦੁੱਧ ਆ, ਲੱਸੀ ਹੈ। ਲੱਸੀ ਪਾਉਣੀ ਹੈ ਇਹਦੇ ਵਿੱਚ। ਲੱਸੀ ਪਾ ਕੇ ਤੈਨੂੰ ਇਦਾਂ ਕਰ ਲੈਣਾ ਪੇਸਟ ਟਾਈਪ ਹੀ। ਥੋੜਾ ਜਿਹਾ ਆਪਾਂ ਹੋਰ ਪਾਉਣਾ ਇਹਦੇ ਵਿੱਚ, ਆਪਣਾ ਥੋੜਾ ਥਿਕ ਥਿੱਕ ਜਿਹਾ ਬਣਾਉਣਾ ਸੀ ਇਹਨੂੰ। ਤੇ ਇਹ ਤੁਹਾਡਾ ਰੰਗ ਜਿੱਦਾਂ ਦਾ ਇਹ ਮੱਕੀ ਦੇ ਆਟੇ ਦਾ ਕਲਰ ਆ, ਤੇ ਉਸ ਤਰੀਕੇ ਦੇ ਨਾਲ ਹੀ ਤੁਹਾਡਾ ਕਲਰ ਵੀ ਇਦਾਂ ਹੀ ਚੇਂਜ ਹੋ ਜਾਊਗਾ ਜਦੋਂ ਤੁਸੀਂ ਇਹਨੂੰ ਯੂਜ਼ ਕਰੋਗੇ। ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਤੇ ਤੁਸੀਂ ਬ੍ਰਸ਼ ਦੇ ਨਾਲ ਜਾਂ ਤੁਸੀਂ ਆਪਣੇ ਹੱਥ ਦੇ ਨਾਲ ਇਦਾਂ ਲਗਾ ਸਕਦੇ ਹੋ। ਤੁਸੀਂ ਸੌਣ ਤੋਂ ਪਹਿਲਾਂ ਲਗਾ ਸਕਦੇ ਹੋ। ਜੋ ਵੀ ਡਸਟ ਵਗੈਰਾ ਤੁਹਾਡੇ ਫੇਸ ਦੇ ਉੱਪਰ ਜੰਮੀ ਹੋਊਗੀ ਉਹ ਉਤਰ ਜੂਗੀ ਤੇ ਇੱਕਦਮ ਤੁਹਾਡਾ ਫੇਸ ਕਲੀਨ ਹੋ ਜਾਊਗਾ। ਤੇ ਤੁਸੀਂ ਰਾਤ ਟਾਈਮ ਲਗਾ ਸਕਦੇ ਹੋ। ਲੱਸੀ ਵੀ ਆਮ ਹੀ ਆਪਣੇ ਘਰਾਂ ਦੇ ਵਿੱਚ ਹੁੰਦੀ ਹੈ ਤੇ ਮੱਕੀ ਦਾ ਆਟਾ ਆਪਾਂ ਸਰਦੀਆਂ ਦੇ ਵਿੱਚ ਵੈਸੇ ਯੂਜ਼ ਕਰਦੇ ਹੀ ਆਪਾਂ। ਤੇ ਜਿਹੜੀਆਂ ਚੀਜ਼ਾਂ ਆਪਾਂ ਖਾਂਦੇ ਆ, ਉਹੀ ਚੀਜ਼ਾਂ ਆਪਣੀ ਸਕਿਨ ਵਾਸਤੇ ਵੀ ਬਹੁਤ ਵਧੀਆ ਹੈ। ਤੇ ਆਪਾਂ ਬਾਹਰਲੀਆਂ ਚੀਜ਼ਾਂ ਤੋਂ ਪਰਹੇਜ਼ ਹੀ ਕਰਦੇ ਆ, ਤੇ ਆਪਾਂ ਤਾਂ ਇਦਾਂ ਕਰਕੇ ਨਾ ਇਹ ਨੈਚੁਰਲ ਚੀਜ਼ਾਂ ਜਿਹੜੀਆਂ ਇਹ ਆਪਣੇ ਫੇਸ ਦੇ ਉੱਪਰ ਲਗਾਉਂਦੇ ਆ। ਤੇ ਜੇ ਤੁਸੀਂ ਆਪਣੀ ਸਕਿਨ ਨੂੰ ਵਧੀਆ ਰੱਖਣਾ ਤਾਂ ਫਿਰ ਤੁਸੀਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰੋ ਵੱਧ ਤੋਂ ਵੱਧ, ਨਾ ਕਿ ਤੁਸੀਂ ਦੂਸਰੇ ਕਹਿੰਦੇ ਹੁੰਦੇ ਸ਼ਹਿਰੀ ਪ੍ਰੋਡਕਟ ਆ ਜਿਹੜੇ, ਉਹ ਤੁਹਾਡੀ ਸਕਿਨ ਨੂੰ ਖਰਾਬ ਹੀ ਕਰਨਗੇ।
ਤੇ ਲੱਸੀ ਥੋੜ੍ਹੀ ਜਿਹੀ ਖੱਟੀ ਹੋਵੇ ਨਾ, ਕਿਉਂਕਿ ਵਿਟਾਮਿਨ ਸੀ ਹੋ ਜਾਂਦਾ ਹੈ, ਖੱਟੀ ਹੋਵੇ ਲੱਸੀ, ਉਹਦੇ ਨਾਲ ਆਪਣਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਇੱਕ natural ਬਲੀਚ ਵੀ ਆਪਾਂ ਨੂੰ ਮਿਲ ਜੂਗੀ। ਜੋ ਆਪਾਂ ਦੂਸਰੀ ਬਲੀਚ ਕਰਦੇ ਹਾਂ ਲਿਆ ਕੇ, ਉਹ ਆਪਾਂ ਨੂੰ ਬਹੁਤ ਜ਼ਿਆਦਾ ਆਪਣੀ ਸਕਿਨ ਵਾਸਤੇ ਨੁਕਸਾਨਦਾਇਕ ਹੁੰਦੀ ਹੈ, ਜਿਹੜੀ ਆਪਾਂ ਬਲੀਚ ਕਰਦੇ ਹਾਂ ਵੈਸੇ। ਪਰ ਇਹ ਵਾਲੀ ਤੇ ਇਹ ਨਾ ਆਪਾਂ ਲੱਸੀ ਖੱਟੀ ਲੈਣੀ ਆ ਪੂਰੀ, ਜਿਹੜੀ ਖੱਟੀ ਲੱਸੀ ਹੋਵੇ ਨਾ, ਉਹਦੇ ਵਿੱਚ ਵਿਟਾਮਿਨ ਸੀ ਵੀ ਭਰਪੂਰ ਮਾਤਰਾ ਵਿੱਚ ਹੋ ਜਾਂਦਾ ਤੇ ਆਪਣੇ ਫੇਸ ਦੀ ਇੱਕ natural ਬਲੀਚ ਹੋ ਜਾਂਦੀ ਇਹਦੇ ਨਾਲ, ਤੇ ਬਹੁਤ ਵਧੀਆ ਨਿਖਾਰ ਆਉਂਦਾ, ਇੱਕਦਮ ਚਮਕਣ ਲੱਗ ਜਾਂਦਾ ਫੇਸ। ਤੇ ਦੋ ਹੀ ਚੀਜ਼ਾਂ ਹੈ, ਕੋਈ ਜ਼ਿਆਦਾ ਖਰਚੇ ਵਾਲਾ ਕੰਮ ਨਹੀਂ ਆ। ਤੇ ਜ਼ਰੂਰ ਕਰਿਓ ਭੈਣੋ, ਤੇ ਫਿਰ ਕਮੈਂਟ ਕਰਕੇ ਦੱਸਿਓ। ਪਲੀਜ਼ ਕਮੈਂਟ ਕਰਿਆ ਕਰੋ, ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ, ਤੇ ਜ਼ਰੂਰ ਕਮੈਂਟ ਕਰਿਆ ਕਰੋ। ਤੇ ਇਹਨੂੰ ਆਪਾਂ ਇਦਾਂ ਬਸ ਮਸਾਜ ਕਰ ਲੈਣੀ ਹੈ ਹਲਕੇ ਹੱਥਾਂ ਦੇ ਨਾਲ, ਜ਼ਿਆਦਾ ਹਾਰਡਲੀ ਮਸਾਜ ਨਹੀਂ ਕਰਨੀ, ਕਿਉਂਕਿ ਆਪਣੇ ਫੇਸ ਦੀ ਸਕਿਨ ਜਿਹੜੀ ਹੁੰਦੀ ਹੈ ਬਹੁਤ ਜ਼ਿਆਦਾ ਸੌਫਟ ਹੁੰਦੀ ਹੈ, ਤੇ ਆਪਾਂ ਬਹੁਤ ਜ਼ਿਆਦਾ ਹਾਰਡਲੀ ਮਸਾਜ ਨਹੀਂ ਕਰਨੀ, ਬਿਲਕੁਲ ਹੀ ਹਲਕੇ ਹੱਥਾਂ ਦੇ ਨਾਲ। ਤੇ ਤੁਸੀਂ ਇਹਨੂੰ ਬਸ ਦੋ ਚਾਰ ਮਿੰਟ ਇਦਾਂ ਦੇ ਫੇਸ ਤੇ ਮਸਾਜ ਕਰਕੇ ਫਿਰ ਇਹਨੂੰ ਵਾਸ਼ ਕਰਕੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਵਾਸ਼ ਕਰਕੇ ਆਨੇ ਆ। ਹਾਂਜੀ, ਤੇ ਆਪਾਂ ਕਰਕੇ ਆਏ ਵਾਸ਼, ਤੇ ਬਹੁਤ ਹੀ ਵਧੀਆ ਇੱਕ ਜਿੱਦਾਂ ਆਪਣਾ ਬਲੀਚ ਕਰਕੇ ਆਪਾਂ ਨੂੰ ਲੱਗਦਾ ਹੁੰਦਾ ਨਾ ਕਿ ਆਪਣੀ ਸਕਿਨ ਚਮਕਣ ਲੱਗ ਗਈ ਹੈ, ਤੇ ਇੱਕ natural ਬਲੀਚ ਆ ਇਹ, ਬਲੀਚ ਦਾ ਕੰਮ ਹੀ ਕਰੂਗੀ। ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਤੇ ਬਹੁਤ ਹੀ ਵਧੀਆ ਕਲੀਨ ਇੱਕਦਮ ਤੇ ਇਦਾਂ ਗਲੋ ਪੂਰਾ ਲੱਗ ਰਿਹਾ ਹੈ ਫੇਸ ਦੇ ਉੱਪਰ। ਤੇ ਸਿਰਫ ਆਪਾਂ ਤਿੰਨ ਚਾਰ ਮਿੰਟ ਹੀ ਮਸਾਜ ਕੀਤੀ ਹੈ, ਕੋਈ ਜ਼ਿਆਦਾ ਟਾਈਮ ਨਹੀਂ, ਬਸ ਹਲਕੇ ਜਿਹੇ ਹੱਥਾਂ ਨਾਲ ਇਦਾਂ ਦਾ ਮਸਾਜ ਆਪਾਂ ਕੀਤੀ ਹੈ ਤੇ ਬਹੁਤ ਹੀ ਵਧੀਆ। ਹੁਣ ਜੇ ਤੁਸੀਂ ਕਿਤੇ ਜਾਣਾ ਹੋਵੇ ਕਿਸੇ ਪ੍ਰੋਗਰਾਮ ਤੇ, ਤੇ ਤੁਸੀਂ ਬਸ ਪੰਜ ਮਿੰਟ ਕੱਢੋ ਤੇ ਲੱਸੀ ਪਾਓ ਥੋੜ੍ਹੀ ਜਿਹੀ, ਤੇ ਆਪਣੇ ਘਰੇ ਪਿਆ ਹੀ ਹੁੰਦਾ ਮੱਕੀ ਦਾ ਆਟਾ, ਤੇ ਉਹ ਕਰਕੇ ਫਟਾਫਟ ਤੇ ਤੁਸੀਂ ਇਦਾਂ ਹੀ ਮੇਕਅਪ ਕਰਕੇ ਜਾਓਗੇ ਤੇ ਤੁਹਾਨੂੰ ਹਰ ਕੋਈ ਪੁੱਛੇਗਾ ਕਿ ਤੁਸੀਂ ਤਾਂ ਬਹੁਤ ਵਧੀਆ ਸਕਿਨ ਚਮਕ ਰਹੀ ਹੈ, ਕੋਈ ਫੇਸ਼ੀਅਲ ਵਗੈਰਾ ਕਰਾਇਆ। ਤੇ ਤੁਸੀਂ ਦੇਖਿਓ ਟਰਾਈ ਕਰਕੇ ਤੇ ਫਿਰ ਕਮੈਂਟ ਕਰਕੇ ਦੱਸਿਓ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।